ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਗਊਸ਼ਾਲਾ ਦਲ ਵੱਲੋਂ ਫੜੇ ਗਏ ਗਊ ਮਾਸ ਦਾ, ਜਿਸ ਤੋਂ ਬਾਅਦ ਗਊ ਰਕਸ਼ਾ ਦਲ ਦੇ ਨਾਲ ਕਈ ਹਿੰਦੂ ਸੰਗਠਨ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਕਰਦਿਆਂ ਹੋਇਆਂ ਅਤੇ ਉਹਨਾਂ ਨੂੰ ਸਸਪੈਂਡ ਕਰਨ ਦੀ ਮੰਗ ਨੂੰ ਲੈ ਕੇ ਨੈਸ਼ਨਲ ਹਾਈਵੇ ਚੁਤਾਲੀ ਨੂੰ ਜਾਮ ਕਰ ਦਿੱਤਾ, ਜਿਸ ਤੋਂ ਬਾਅਦ ਹਾਈਵੇ ਉੱਤੇ ਲੰਮਾ ਜਾਮ ਲੱਗ ਗਿਆ, ਜਿਸ ਵਿੱਚ ਕਈ ਸਕੂਲ ਬੱਸਾਂ ਵੀ ਫਸ ਗਈਆਂ। ਉੱਥੇ ਇਸ ਦਰਮਿਆਨ ਕੁਝ ਸ਼ਰਾਰਤੀ ਨੌਜਵਾਨਾਂ ਦੀ ਹਿੰਦੂ ਸੰਗਠਨ ਦੇ ਨਾਮ ਉੱਤੇ ਗੁੰਡਾਗਰਦੀ ਵੀ ਦੇਖਣ ਨੂੰ ਮਿਲੀ, ਜਿਨ੍ਹਾਂ ਵੱਲੋਂ ਇੱਕ ਪੁਲਿਸ ਮੁਲਾਜ਼ਮ ਨਾਲ ਬਦਸਲੂਕੀ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਐਸਪੀਡੀ ਰਾਕੇਸ਼ ਯਾਦਵ ਵੱਲੋਂ ਹਿੰਦੂ ਸੰਗਠਨਾਂ ਦੇ ਨੌਜਵਾਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਹਿੰਦੂ ਨੇਤਾ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਦੀ ਮੰਗ ਨੂੰ ਲੈ ਕੇ ਅੜੇ ਰਹੇ, ਜਿਸ ਤੋਂ ਬਾਅਦ ਅਖੀਰ ਵਿੱਚ ਐਸਪੀਡੀ ਰਾਕੇਸ਼ ਯਾਦਵ ਨੇ ਪੁਲਿਸ ਮੁਲਾਜ਼ਮਾਂ ਉੱਤੇ ਕਾਰਵਾਈ ਦੀ ਗੱਲ ਆਖੀ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਜਾਮ ਖੋਲ੍ਹ ਦਿੱਤਾ। ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਵਿਖੇ ਗਊ ਰਕਸ਼ਾ ਦਲ ਵੱਲੋਂ ਇੱਕ ਜੰਮੂ ਐਂਡ ਕਸ਼ਮੀਰ ਨੰਬਰ ਟਰੱਕ ਵਿੱਚੋਂ ਗਊ ਮਾਸ ਫੜਿਆ ਗਿਆ ਸੀ, ਜਿਸ ਤੋਂ ਬਾਅਦ ਗਊ ਰੱਖਿਆ ਦਲ ਅਤੇ ਹਿੰਦੂ ਸੰਗਠਨਾਂ ਵੱਲੋਂ ਰੋਸ ਵਜੋਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਅਤੇ ਪੁਲਿਸ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਸੀ। ਇਸ ਪੂਰੇ ਮਸਲੇ ਤੇ ਪ੍ਰਧਾਨ ਬ੍ਰਾਹਮਣ ਸਭਾ ਪੰਜਾਬ ਅਤੇ ਭਾਜਪਾ ਆਗੂ ਦੇਵੀ ਦਿਆਲ ਪਰਾਸ਼ਰ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਅੱਜ ਸਵੇਰੇ ਪੰਜ ਵਜੇ ਤੋਂ ਹੀ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ, ਸਤੀਸ਼ ਰਾਜਪੁਰੇ ਵਾਲਿਆਂ ਨੇ ਦਿੱਤੀ ਸੀ ਕਿ ਗਊ ਮਾਸ ਦਾ ਟਰੱਕ ਭਰਿਆ ਆ ਰਿਹਾ ਹੈ। ਅਸੀਂ ਫੌਰੀ ਤੌਰ ਤੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਪਰ ਪੁਲਿਸ ਦੀ ਨੈਗਲੀਜੈਂਸੀ ਇੰਨੀ ਸੀ ਕਿ ਕੋਈ ਵੀ ਮੁਲਾਜ਼ਮ ਉੱਠ ਕੇ ਉਹ ਟਰੱਕ ਨੂੰ ਘੇਰਨ ਨਹੀਂ ਗਿਆ। ਤਾਂ ਉਹਨਾਂ ਜਾਂ ਨਾ ਗਿਆ ਤਾਂ ਬੇ ਉਹਨਾਂ ਨੇ ਬੇਪਤੀ ਕੀਤੀ ਗਊਆਂ ਦੀ ਔਰ ਗਊ ਭਗਤਾਂ ਦੀ। ਤੇ ਉਦੋਂ ਬਾਅਦ ਅਸੀਂ ਸਾਰਿਆਂ ਨੇ ਰਲ ਕੇ ਤੇ ਉਹ ਟਰੱਕ ਨੂੰ ਘੇਰਿਆ, ਗਊ ਮਾਸ ਬਰਾਮਦ ਕਰਕੇ ਪੁਲਿਸ ਨੂੰ ਦਿੱਤਾ। ਗਊ ਟਰੱਕ ਜਿਹੜਾ ਮਾਸ ਨਾਲ ਭਰਿਆ ਹੋਇਆ ਸੀ, ਉਹ ਵੀ ਪੁਲਿਸ ਦੀ ਕਸਟਡੀ 'ਚ ਅਸੀਂ ਥਾਣੇ ਪਹੁੰਚਾਇਆ। ਤੇ ਹੁਣ ਐਸ ਐਸਪੀ ਸਾਹਿਬ ਜਾਦਵ ਸਾਹਿਬ ਆਏ ਨੇ, ਇਹਨਾਂ ਨੇ ਚਾਰ ਮੁਲਾਜ਼ਮਾਂ ਨੂੰ ਲਿਖਤੀ ਰੂਪ ਦੇ ਵਿੱਚ ਸਾਰੇ ਪ- ਗਊ ਭਗਤਾਂ ਨੂੰ ਅ, ਜਿਹੜਾ ਇੱਕ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਊਗਾ ਤੇ ਨਾਲ ਹੀ ਅਗਰ ਕੋਈ ਹੋਰ ਵੀ ਇਹਦੇ 'ਚ ਪੁਲਿਸ ਮੁਲਾਜ਼ਮ ਜਿਹੜਾ ਹੋਇਆ, ਉਹਦੇ ਤੇ ਕਾਰਵਾਈ ਕੀਤੀ ਜਾਊਗੀ। ਨਾਲ ਜਿਹੜੇ ਵੀ ਜਲਾਦ, ਜਿਹਨੇ ਵੀ ਇਹ ਗਊ ਮਾਸ ਜਾਂ ਗਊ ਤਸਕਰੀ ਕੀਤੀ ਹੈ, ਜਿੱਥੋਂ ਟਰੱਕ ਲੋਡ ਹੋਇਆ ਹੈ, ਜਿਹੜੀ ਟਰਾਂਸਪੋਰਟ ਨੇ ਬਿਲਟੀ ਬਣਾਈ ਹੈ, ਉਹਨਾਂ ਤੇ ਫੌਰੀ ਤੌਰ ਤੇ ਜਿਹੜਾ ਹੈ ਐਫ ਆਈ ਆਰ ਲੌਂਚ ਹੋਊਗੀ ਤੇ ਜਿੱਥੇ ਇਹ ਮਾਸ ਜਾਣਾ ਸੀ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਫੌਰੀ ਤੌਰ ਤੇ ਅ, ਬੰਦ ਕੀਤਾ ਜਾਊਗਾ। ਤੇ ਮੈਂ ਜਾਦਵ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਐਸਐਸਪੀ ਨੇ ਤਾਂ ਸਾਡੀ ਹਿੰਦੂਆਂ ਦੀ ਕੋਈ ਗੱਲ ਸੁਣਨੀ ਨਹੀਂ, ਉਹਨਾਂ ਨੇ ਨਾ ਅੱਜ ਤੱਕ ਸੁਣੀ ਹੈ, ਤੇ ਮੈਂ ਇਹਨਾਂ ਨੂੰ ਇਹਨਾਂ ਨੂੰ ਬੇਨਤੀ ਕਰਦਾ ਹਾਂ ਤੇ ਜਾਦਵ ਸਾਹਿਬ ਨੂੰ, ਮੈਨੂੰ ਇਹਨਾਂ ਤੇ ਆਸ ਹੈ, ਜੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਇਹ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਦਵਾਂਗੇ, ਮੈਂ ਇਹਨਾਂ ਦੀ ਗੱਲ ਤੇ ਭਰੋਸਾ ਕਰਦਾ ਤੇ ਆਸ ਕਰਦਾ ਕਿ ਗਊ ਭਗਤਾਂ ਦਾ ਮਾਣ ਰੱਖਦੇ ਹੋਏ ਉਹਨਾਂ ਜ਼ਾਲਮਾਂ ਤੇ, ਉਹਨਾਂ ਜਲਾਦਾਂ ਤੇ ਫੌਰੀ ਤੌਰ ਤੇ ਕਾਰਵਾਈ ਕਰਨ। ਜੈ ਗਊ ਮਾਤਾ, ਜੈ ਗਊ।
ਜੀ ਸਾਹਿਬ ਨੇ ਕਾਰਵਾਈ ਕੀਤੀ ਹੈ, ਚਾਰ ਮੁਲਾਜ਼ਮ ਸਸਪੈਂਡ ਕੀਤੇ ਹੈ।
ਠੀਕ ਨਹੀਂ, ਉਹਨੂੰ ਐਸਐਸਪੀ ਮੈਡਮ ਨੂੰ ਚੇਂਜ ਕੀਤਾ ਜਾਵੇ ਨਾ।
ਉਹਦੇ ਨਾਲ ਜਿੰਨੇ ਵੀ ਜਿਹੜੇ ਹਿੰਦੂ ਧਰਮ ਦੇ ਲੋਕ ਇਕੱਠੇ ਹੋ ਕੇ ਜਿਨ੍ਹਾਂ ਨੇ ਧਰਨਾ ਚੱਕ ਦਿੱਤਾ, ਹੁਣ ਅਸੀਂ ਪੁਲਿਸ ਦੀ ਕਾਰਵਾਈ ਨਾਲ ਸੰਤੁਸ਼ਟ ਹੈ।
ਉਹ ਨਹੀਂ ਜੀ, ਉਹ ਤਾਂ ਕਹਿੰਦੀ ਕਿ ਹਿੰਦੂਆਂ ਨਹੀਂ ਤਾਂ ਕੋਈ ਗੱਲ ਹੀ ਨਹੀਂ, ਉਹ ਤਾਂ ਤੁਹਾਡੇ ਤੇ ਮਾਰਦੀ ਜਾਂਦੀ ਆ। ਕੋਈ ਨਾ, ਮੈਂ ਤਾਂ ਸਾਹ ਆਨਲਾਈਨ
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਓ ਇਕੱਠੇ ਹੋ ਕੇ ਇਸੇ ਤਰ੍ਹਾਂ ਜਿੱਥੇ ਵੀ ਗਊ ਮਾਸ ਗਊ ਉੱਤੇ ਆਉਂਦੀ, ਆਪਾਂ ਇਕੱਠੇ ਹੋ ਕੇ ਸੰਘਰਸ਼ ਕਰੀਏ।
ਮੈਂ ਆਪਣੇ ਬਾਰੇ ਥੋੜ੍ਹੀ ਜਾਣਕਾਰੀ ਦਵਾਂ। ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ। ਮੇਰੇ ਕੋਲ ਸੂਚਨਾ ਸੀ ਵੀ ਇੱਕ ਗਊ ਮਾਸ ਦਾ ਟਰੱਕ ਭਰ ਕੇ ਦਿੱਲੀਓਂ ਚੱਲਿਆ ਤੇ ਜਿਸ ਨੇ ਪੰਜਾਬ ਦੇ ਅੰਦਰ ਆ ਕੇ ਆ ਜਿੰਨੀਆਂ ਵੀ ਬਿਰਿਆਨੀਆਂ ਦੀਆਂ ਦੁਕਾਨਾਂ ਅਲੱਗ-ਅਲੱਗ ਡਿਸਟ੍ਰਿਕਟ 'ਚ, ਅਲੱਗ-ਅਲੱਗ ਸ਼ਹਿਰਾਂ 'ਚ, ਉਹਨਾਂ ਨੂੰ ਸਪਲਾਈ ਕਰਨਾ। ਤੇ ਮੇਰੇ ਕੋਲ ਸੂਚਨਾ ਸੀ, ਮੈਂ ਇਸੇ ਸੂਚਨਾ ਦੇ ਆਧਾਰ ਤੇ ਖੰਨੇ 'ਚ ਅਸੀਂ ਪੁਲਿਸ ਨੂੰ ਸੂਚਨਾ ਕਰਕੇ ਇਸ ਟਰੱਕ ਨੂੰ ਰੋਕਿਆ ਤੇ ਇਹਦੇ ਅੰਦਰ ਪੰਜਾਹ ਤੋਂ ਸੱਠ ਸੱਤਰ ਟਨ, ਪੰਜਾਹ ਸੱਠ ਸੱਤਰ ਕੁਇੰਟਲ ਇਹਦੇ ਅੰਦਰ ਗਊ ਮਾਸ ਹੈ। ਤੇ ਮੈਂ ਇਹੀ ਕਹਾਂਗਾ, ਮੈਂ ਪਿਛਲੇ ਪੰਜਾਹ ਸਾਲ ਤੋਂ ਗਊ ਰੱਖਿਆ ਦਾ ਕੰਮ ਕਰ ਰਿਹਾ, ਪਰ ਮੈਂ ਪਹਿਲੀ ਵਾਰੀ ਦੇਖ ਰਿਹਾ ਇਸ ਸਰਕਾਰ 'ਚ ਵੀ ਗਊ ਸ਼ਰੇਆਮ ਵੱਢ ਕੇ ਕਦੀ ਪੰਜਾਬ ਤੋਂ ਦਿੱਲੀ ਜਾਂਦੀ ਹੈ, ਦਿੱਲੀਓਂ ਪੈਕ ਹੋ ਕੇ ਫਿਰ ਪੰਜਾਬ 'ਚ ਆਉਂਦੀ ਹੈ। ਇਹ ਸਰਕਾਰ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੀਆਂ, ਚਾਹੇ ਸਿੱਖ ਸਮਾਜ ਹੋਵੇ ਚਾਹੇ ਹਿੰਦੂ ਸਮਾਜ ਹੋਵੇ, ਸਾਰਿਆਂ ਦੀਆਂ ਭਾਵਨਾ ਜੁੜੀਆਂ ਹੋਈਆਂ ਗਊ ਮਾਤਾ ਨਾਲ। ਇਸ ਤਰ੍ਹਾਂ ਬੇਕਦਰੀ ਕੱਟ ਕੱਟ ਕੇ, ਇੱਕ ਪਾਸੇ ਸਰਕਾਰ ਕਾਉ ਸੱਸ ਲੱਖਾਂ ਰੁਪਈਆ ਲੈ ਰਹੀ ਹੈ, ਉਹ ਗਊਆਂ ਦੀ ਸੁਰੱਖਿਆ ਵਾਸਤੇ ਅਸੀਂ ਜਿਹੜਾ ਕਾਉ ਸੱਸ ਹੈ ਗਊ ਦੀ ਰੱਖਿਆ ਵਾਸਤੇ ਦਿੰਦੇ ਆ, ਗਊਆਂ ਨੂੰ ਸਾਂਭਣ ਵਾਸਤੇ ਦਿੰਦੇ ਆ, ਨਾ ਕਿ ਗਊਆਂ ਨੂੰ ਕੱਟਣ ਵਾਸਤੇ ਦਿੰਦੇ ਆ। ਇਹ ਜਿਹੜੀ ਬਹੁਤ ਮੰਦਭਾਗੀ ਘਟਨਾ ਹੈ। ਅੱਜ ਮੈਂ ਕਹਾਂਗਾ ਸਾਰਾ ਸਮਾਜ ਜਾਗ ਚੁੱਕਿਆ। ਜਿਹੜੀ ਕੋਈ ਸੁਣਵਾਈ ਨਹੀਂ ਥਾਣੇ 'ਚ ਹੋ ਰਹੀ ਸੀ, ਜਦੋਂ ਸੜਕਾਂ ਜਾਮ ਹੋਈਆਂ ਤਾਂ ਚੰਦ ਮਿੰਟਾਂ 'ਚ ਸਾਰੇ ਅਫਸਰ ਵੀ ਇੱਥੇ ਪਹੁੰਚੇ ਤੇ ਉਹ ਕਾਰਵਾਈ ਵੀ ਪ੍ਰੋਪਰ ਜਿਹੜੀ ਹੈ ਕਰਵਾ।
लेके आओ गाड़ी भर के।
दिल्ली से उसने, हमको क्या पता सर, उसने हम कंपनी से जा रहा था, कंपनी से बात करो ना, क्यों भरा ये, हमको क्या पता सर।
नहीं, आपको पता नहीं है बीच में क्या है?
नहीं सर, नहीं, बच्चे की कसम नहीं है।
गौ गौ मांस भर रहे हैं, आपको पता नहीं?
नहीं, हमको पता नहीं सर इसमें क्या है।
कितना टाइम हो गया आपको काम करते हुए?
मुझे है लगा लगभग तीस साल यार, मगर मुझे क्या पता उसने इसमें उसने बो, उसने बोला मछली है सर इसमें।
गाड़ी तो नहीं क्या है?
उसने बोला सर मछली है, मैंने उसको बोला ये मछली, उसने बोला ये मछली इसमें है।
आप
सर मुझे क्या पता उसने क्या भरा उस साले ने, मुझे क्या पता है। अगर हम पता कंपनी है ना, ये बोलता श्रीनगर, श्रीनगर बोल रहा है, श्रीनगर।
कहाँ कहाँ लेके जा रहे हो? कहाँ लेके जा रहे हो? नाम क्या है आपका?
सर बिलाल।
आपका नाम क्या है?
मेरा नाम है सर नासिर।
सब्जी भर रहा था, हमको क्या पता इसमें क्या भरा इसने।
हम्म।
उसने बोला मछली है सर।
कितना पैसा दिया आपको ये सामान सप्लाई करने?
किस किसको? उसको उसको किराया किराया दिया खाली, बस किराया।
किराया दिया सर।
आधार कार्ड है आपके पास?
वो गाड़ी में है।
जी सर, गाड़ी में।
ਮਾਮਲਾ ਜੀ ਗੋ ਮਾਸ ਦਾ ਮਾਮਲਾ ਸੀਗਾ ਔਰ ਗੋ ਮਾਸ ਦਾ ਟਰੱਕ ਇਹਨਾਂ ਨੇ ਫੜਾ ਸੀ। ਇਹਨਾਂ ਦੀ ਜਿਹੜਾ ਰੋਸ ਸੀਗਾ, ਉਹ ਸੀਗਾ ਕਿ ਪੁਲਿਸ ਨੇ ਮੌਕੇ ਤੇ ਆ ਕਰਕੇ ਜਿਹੜੀ ਬਣਦੀ ਕਾਰਵਾਈ ਹੈ, ਉਹ ਨਹੀਂ ਕੀਤੀ ਸੀ। ਔਰ ਇਹਨਾਂ ਦੀ ਗੱਲ ਸੁਣ ਕਰਕੇ, ਇਹਨਾਂ ਦੀ ਭਾਵਨਾ ਸੁਣ ਕਰਕੇ ਆਪਾਂ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਸੀਗੇ, ਜਿਨ੍ਹਾਂ ਦੀ ਕਾਰਵਾਈ ਬਣਦੀ ਸੀ, ਉਹਨਾਂ ਦੀ ਐਸਐਚਓ ਵੱਲੋਂ ਰਿਪੋਰਟ ਲਿੱਤੀ ਗਈ ਹੈ। ਉਹਦੇ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ। ਉਸ ਤੋਂ ਇਲਾਵਾ ਅ, ਜਿਹੜਾ ਵੀ ਇਹਨਾਂ ਦਾ ਪਰਚੇ ਵਾਲੀ ਗੱਲ ਸੀਗੀ, ਉਹ ਪਰਚਾ ਦਿੱਤਾ ਗਿਆ ਹੈ ਔਰ ਅਸੀਂ ਇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ, ਉਹ ਡੀਐਸਪੀ ਆਪ ਆਪਣੇ ਸੁਪਰਵਿਜ਼ਨ ਹੇਠ ਕਰਾਂਗੇ। ਅਸੀਂ ਸਾਰੀ ਉਸ ਦੀ ਮੋਨੀਟਰਿੰਗ ਕਰਾਂਗੇ, ਕਿੱਥੋਂ ਗੋ ਮਾਸ ਆਇਆ ਹੈ, ਕੌਣ ਕੌਣ ਹੋਰ ਬੰਦੇ ਜ਼ਿੰਮੇਦਾਰ ਹੈ, ਉਹ ਕਾਰਵਾਈ ਇਸ ਤੋਂ ਅੱਗੇ ਕਰਾਈ ਜਾਊਗੀ।
ਪੁਲਿਸ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ?
ਜੇ ਸਸਪੈਂਡ ਕੀਤੇ ਜਾਏਂਗੇ, ਉਸ ਤੋਂ ਇਲਾਵਾ ਵੀ ਜੇ ਹੋਰ ਡਿਪਾਰਟਮੈਂਟਲ ਕੋਈ ਐਕਸ਼ਨ ਬਣਦਾ, ਉਹ ਸਾਰੇ ਐਕਸ਼ਨ ਕੀਤੇ ਜਾਏਂਗੇ। ਜਿਹੜਾ ਵੀ ਮੁਲਾਜ਼ਮ ਹੈ, ਜੋ ਜ਼ਿੰਮੇਦਾਰ ਹੈ, ਉਹਦੇ ਅਗੇਂਸਟ ਕਾਰਵਾਈ ਬਣਦੀ ਹੈ, ਉਹ ਹੋਊਗੀ ਕਾਰਵਾਈ। ਮੁਲਾਜ਼ਮ ਜੇ ਐਸਐਚਓ ਦੀ ਰਿਪੋਰਟ ਆ ਗਈ, ਆਪਾਂ ਦੇਖ ਲੈਂਦੇ ਹਾਂ। ਦੇਖ ਕਰਕੇ ਉਸ ਰਿਪੋਰਟ ਦੇ ਮੁਤਾਬਿਕ ਮੁਲਾਜ਼ਮ ਜਿਹੜੇ ਵੀ ਡਿਊਟੀ ਤੇ ਸੀਗੇ, ਜਿਨ੍ਹਾਂ ਨੂੰ ਜਾਣਾ ਬਣਦਾ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।